ਸਤਿ ਸ੍ਰੀ ਅਕਾਲ ਜੀ, ਜੁੜ ਚੁੱਕੇ ਹੋ Mosam Punjab Da channel ਦੇ ਨਾਲ ਤੇ ਮੈਂ ਬਲਜਿੰਦਰ ਸਿੰਘ ਮਾਨ। ਸੁਸਤ ਪਈ monsoon ਇੱਕ ਵਾਰੀ ਫੇਰ ਤੋਂ ਮੁੜ ਐਕਟਿਵ ਹੋਣ ਲਈ ਤਿਆਰ ਬਰ ਤਿਆਰ ਦਿਖਾਈ ਦੇ ਰਹੀ ਹੈਗੀ। ਅੱਜ ਗਿਆਰਾਂ ਅਗਸਤ ਦੋ ਹਜ਼ਾਰ ਪੱਚੀ ਹੋ ਚੁੱਕਿਆ ਹੈਗਾ ਤੇ ਗੱਲਬਾਤ ਆਉਂਦੇ ਦਿਨਾਂ ਵਿੱਚ ਮੀਂਹ ਦੇ ਅਲਰਟ ਬਾਰੇ ਕਰਾਂਗੇ। ਕਾਫੀ ਇਲਾਕਿਆਂ 'ਚ ਭਾਰੀ ਮੀਂਹ ਦੀ ਸੰਭਾਵਨਾ ਹੈਗੀ ਹੈ, ਕੁਝ ਇਲਾਕਿਆਂ 'ਚ ਮੀਂਹ ਜਿਹੜਾ ਹਲਕਾ ਦਰਮਿਆਨਾ ਰਹਿ ਸਕਦਾ। ਜਿੱਦਾਂ ਕਿ ਬੀਤੀ ਕੱਲ ਵੀ ਅਪਡੇਟ ਦਿੱਤੀ ਸੀਗੀ, ਬਾਰਾਂ ਅਗਸਤ ਤੋਂ ਮੀਂਹ ਦੀਆਂ ਕਾਰਵਾਈਆਂ ਜਿਹੜੀਆਂ ਪੰਜਾਬ ਦੇ ਕੁਝ ਇਲਾਕਿਆਂ 'ਚ ਸ਼ੁਰੂ ਹੋ ਸਕਦੀਆਂ। ਹਾਲਾਂਕਿ ਬਾਰਾਂ ਤੇ ਤੇਰਾਂ ਅਗਸਤ ਨੂੰ ਕਾਰਵਾਈਆਂ ਟੁੱਟਵੀਆਂ ਰਹਿਣਗੀਆਂ, ਪਰ ਪੰਜਾਬ ਦੇ ਨਾਰਥ ਈਸਟ ਪੰਜਾਬ, ਉੱਤਰ ਪੂਰਬੀ ਇਲਾਕਿਆਂ 'ਚ, ਖਾਸ ਕਰਕੇ ਪੰਜਾਬ ਦੇ ਹਿਮਾਚਲ ਨਾਲ ਲੱਗਦੇ ਜ਼ਿਲ੍ਹਿਆਂ ਦੇ ਵਿੱਚ ਮੀਂਹ ਜਿਹੜਾ ਭਾਰੀ ਹੋ ਸਕਦਾ ਹੈਗਾ। ਮੋਟੀ ਜਿਹੀ ਗੱਲ ਪਹਿਲਾਂ ਕੀਤੀ ਜਾਵੇ ਤਾਂ ਬਾਰਾਂ ਅਗਸਤ ਤੋਂ ਲੈ ਕੇ ਉੱਨੀ ਵੀਹ ਅਗਸਤ ਤੱਕ ਇਹ monsoon ਦਾ ਦੌਰ ਜਿਹੜਾ ਐਕਟਿਵ ਰਹਿ ਸਕਦਾ। ਮਤਲਬ ਕਿ ਕੁਝ ਇਲਾਕੇ ਤਾਂ ਇਦਾਂ ਦੇ ਹੋਣਗੇ ਜਿੱਥੇ ਰੋਜ਼ਾਨਾ ਮੀਂਹ ਦੀਆਂ ਕਾਰਵਾਈਆਂ ਹੁੰਦੀਆਂ ਰਹਿਣਗੀਆਂ, ਪਰ ਕੁਝ ਇਲਾਕੇ ਇਦਾਂ ਦੇ ਹੋਣਗੇ ਜਿੱਥੇ ਦੋ ਤਿੰਨ ਚੰਗੇ ਮੀਂਹ ਜਿਹੜੇ ਅਗਲੇ ਪੰਜ ਸੱਤ ਦਿਨਾਂ ਦੇ ਵਿਚਕਾਰ ਜਿਹੜੇ ਦੇਖਣ ਨੂੰ ਮਿਲ ਸਕਦੇ ਹੈਗੇ ਆ। ਕੱਲ ਬਾਰਾਂ ਅਗਸਤ ਤੋਂ ਟੁੱਟਵੀਆਂ ਮੀਂਹ ਦੀਆਂ ਕਾਰਵਾਈਆਂ ਸ਼ੁਰੂ ਹੋਣਗੀਆਂ। ਮਾਲਵਾ ਬੈਲਟ ਦੇ ਜਿਹੜੇ ਦੱਖਣ ਪੱਛਮੀ ਇਲਾਕੇ ਆ ਗਏ, ਇਹਨਾਂ ਵਿੱਚ ਵੀ ਮੀਂਹ ਦੀਆਂ ਕਾਰਵਾਈਆਂ ਵੇਖਣ ਨੂੰ ਮਿਲਣਗੀਆਂ। ਜਿਵੇਂ ਕਿ ਇਹਨਾਂ ਖੇਤਰਾਂ ਵਿੱਚ ਜਿਹੜਾ ਮੀਂਹ ਸੁਸਤ ਪਈ ਹੋਈ ਸੀ monsoon, ਬਿਲਕੁਲ ਪਹਾੜ ਤੇ ਪੱਛੋਂ ਦੀਆਂ ਹਵਾਵਾਂ ਚੱਲ ਰਹੀਆਂ ਸੀ ਜਾਂ ਦੱਖਣ ਪੱਛੋਂ ਜਿਹੜੀ ਹਵਾ ਚੱਲ ਰਹੀ ਹੈਗੀ ਸੀ ਇਹਨਾਂ ਖੇਤਰਾਂ ਵਿੱਚ, ਪਰ ਕੱਲ ਤੋਂ ਜਿਹੜੀ ਹਵਾ ਦੀ ਰਫ਼ਤਾਰ ਆ ਉਹ ਪੁਰੇ ਦੀ ਹੋ ਜਾਣੀ ਆ। ਹਾਲਾਂਕਿ ਹੁਮਸ ਵਾਲੀ ਗਰਮੀ ਕੱਲ ਤੇ ਪਰਸੋਂ ਵੀ ਬਣੀ ਰਹਿਣੀ ਆ, ਵੱਟ ਜਿਹੀ ਵਾਲੀ ਗਰਮੀ ਬਣੀ ਰਹਿਣੀ ਆ, ਪਰ ਕੱਲ ਨੂੰ ਥੋੜੇ ਬਹੁਤ ਖੇਤਰਾਂ ਵਿੱਚ, ਦੱਖਣ ਪੱਛਮੀ ਇਲਾਕਿਆਂ ਵਿੱਚ, ਕੁਝ ਕੁ ਇਲਾਕਿਆਂ ਵਿੱਚ ਮੀਂਹ ਦੀਆਂ ਕਾਰਵਾਈਆਂ ਵੇਖਣ ਨੂੰ ਮਿਲ ਸਕਦੀਆਂ। ਮੀਂਹ ਦੀ ਕਾਰਵਾਈ ਟੁੱਟਵੀਂ ਹੋ ਸਕਦੀ ਆ, ਪਰ ਪੰਜਾਬ ਦੇ ਕੇਂਦਰੀ ਤੇ ਉੱਤਰ ਪੂਰਬੀ ਇਲਾਕੇ ਮੀਂਹ ਦੀ ਕਾਰਵਾਈ ਦੌਰਾਨ ਮੁੱਖ ਰਹਿ ਸਕਦੇ ਆ, ਜਿੱਥੇ ਦਰਮਿਆਨੇ ਮੀਂਹ ਦੀ ਕਾਰਵਾਈ ਹੋ ਸਕਦੀ ਹੈ ਤੇ ਕਿਤੇ ਕਿਤੇ ਦਰਮਿਆਨੇ ਤੋਂ ਭਾਰੀ ਮੀਂਹ ਦੀਆਂ ਕਾਰਵਾਈਆਂ ਵੀ ਜਿਹੜੀਆਂ ਦੇਖਣ ਨੂੰ ਮਿਲ ਸਕਦੀਆਂ। ਇਸ ਤਰ੍ਹਾਂ ਹਿਮਾਚਲ ਦੇ ਧਰਮਸ਼ਾਲਾ ਤੋਂ ਲੈ ਕੇ ਊਨਾ, ਮੰਡੀ, ਹਿਮਾਚਲ ਹਿਮਾਚਲ ਦੇ ਜਿਹੜੇ ਸ਼ਿਮਲਾ ਹੇਠਲੇ ਇਲਾਕੇ ਆ ਗਏ ਹਿਮਾਚਲ ਦੇ, ਉਹਨਾਂ ਵਿੱਚ ਭਾਰੀ ਤੋਂ ਭਾਰੀ ਮੀਂਹ ਦੀ ਸੰਭਾਵਨਾ ਰਹੂਗੀ ਕੱਲ ਵੀ ਬਾਰਾਂ ਅਗਸਤ ਨੂੰ। ਉਸ ਤੋਂ ਬਾਅਦ ਤੇਰਾਂ ਅਗਸਤ ਨੂੰ ਥੋੜਾ ਜਿਹਾ ਗੈਪ ਜ਼ਰੂਰ ਰਹਿ ਸਕਦਾ, ਪਰ ਹਲਚਲ ਤੇਰਾਂ ਅਗਸਤ ਨੂੰ ਵੀ ਹੋਊਗੀ, ਥੋੜੇ ਬਹੁਤ ਖੇਤਰਾਂ 'ਚ ਹੋਊਗੀ। ਚੌਦਾਂ ਪੰਦਰਾਂ ਅਗਸਤ ਨੂੰ ਬਹੁਤੇ ਇਲਾਕਿਆਂ ਵਿੱਚ, ਹਿਮਾਚਲ ਦੇ ਵੀ ਬਹੁਤੇ ਇਲਾਕਿਆਂ 'ਚ ਦਰਮਿਆਨੇ ਤੋਂ ਭਾਰੀ, ਕਿਤੇ ਕਿਤੇ ਬਹੁਤ ਭਾਰੀ ਮੀਂਹ ਜਿਹੜਾ ਦੇਖਣ ਨੂੰ ਮਿਲ ਸਕਦਾ। ਤੇ ਨਾਲ ਹੁੰਦੇ ਪੰਜਾਬ ਦੇ ਵੀ ਜਿਹੜੇ ਹਿਮਾਚਲ ਨਾਲ ਲੱਗਦੇ ਇਲਾਕੇ ਨੇ, ਖਾਸ ਕਰਕੇ ਮਾਝਾ, ਦੁਆਬਾ ਤੇ ਪੂਰਬੀ ਮਾਲਵਾ, ਜਿਹੜੇ ਬਰਨਾਲੇ ਸ਼ਹਿਰ ਤੋਂ ਉੱਪਰ ਦੇ ਇਲਾਕੇ ਨੇ, ਪਟਿਆਲਾ, ਲੁਧਿਆਣਾ ਹੋ ਗਿਆ ਜਾਂ ਚੰਡੀਗੜ੍ਹ, ਮੋਹਾਲੀ, ਰੋਪੜ, ਪੁਆਧ ਏਰੀਆ ਆ ਗਏ, ਇਹਨਾਂ ਵਿੱਚ ਮੀਂਹ ਦੀ ਕਾਰਵਾਈ ਚੌਦਾਂ ਪੰਦਰਾਂ ਨੂੰ ਭਾਰੀ ਰਹਿ ਸਕਦੀ ਹੈ ਕਾਫੀ ਇਲਾਕਿਆਂ ਦੇ ਵਿੱਚ। ਪੰਜਾਬ ਦੇ ਦੱਖਣ ਪੱਛਮੀ ਇਲਾਕਿਆਂ ਦੀ ਗੱਲ ਕੀਤੀ ਜਾਵੇ, ਜਿਹਦੇ ਚ ਬਠਿੰਡਾ, ਮੁਕਤਸਰ ਏਰੀਆ ਆ ਗਿਆ, ਫਰੀਦਕੋਟ, ਫਾਜ਼ਿਲਕਾ, ਫਿਰੋਜ਼ਪੁਰ ਇਹ ਏਰੀਆ ਆ ਗਏ, ਇਹਨਾਂ ਵਿੱਚ ਵੀ ਜਿਹੜੀ ਕਾਰਵਾਈ ਚੌਦਾਂ ਪੰਦਰਾਂ ਨੂੰ ਵੱਧਦੀ ਦਿਖਾਈ ਦੇ ਸਕਦੀ ਹੈ। ਹਾਲਾਂਕਿ ਕੰਪੇਅਰ ਨਾਰਥ ਈਸਟ ਪੰਜਾਬ ਦੇ ਮੁਕਾਬਲੇ ਜਿਹੜਾ ਮੀਂਹ ਇਹਨਾਂ ਇਲਾਕਿਆਂ 'ਚ ਟੁੱਟਵਾਂ ਰਹਿ ਸਕਦਾ, ਪਰ ਕਈ ਇਲਾਕਿਆਂ 'ਚ ਜਿੱਥੇ ਜਿੱਥੇ ਮੀਂਹ ਪਿਆ ਦੱਖਣ ਪੱਛਮੀ ਇਲਾਕਿਆਂ 'ਚ ਵੀ, ਉੱਥੇ ਜਿਹੜਾ ਮੀਂਹ ਦਰਮਿਆਨਾ ਤੇ ਕਿਤੇ ਕਿਤੇ ਭਾਰੀ ਹੋ ਸਕਦਾ। ਮਤਲਬ ਕਹਿਣ ਦਾ ਭਾਵ ਕਿਤੇ ਜਿਹੜੀ ਵਧੀਆ ਮੀਂਹ ਦੀ, ਭਾਰੀ ਮੀਂਹ ਦੀ ਝੱਟ ਦੱਖਣ ਪੱਛਮੀ ਇਲਾਕਿਆਂ 'ਚ ਵੀ ਚੌਦਾਂ ਪੰਦਰਾਂ ਤੋਂ ਲੈ ਕੇ ਸਤਾਰਾਂ ਅਠਾਰਾਂ ਅਗਸਤ ਦੇ ਵਿਚਕਾਰ ਲੱਗ ਸਕਦੀ ਹੈਗੀ ਹੈ। ਵੈਸੇ ਤਾਂ ਇਹ ਉੱਨੀ ਵੀਹ ਅਗਸਤ ਤੱਕ ਜਿਹੜਾ ਸਿਸਟਮ ਲੰਮਾ ਚੱਲ ਸਕਦਾ ਇੱਕ ਦੋ ਦਿਨ ਦੇ ਗੈਪ ਨਾਲ। ਫਿਲਹਾਲ ਮੋਟੀ ਜਿਹੀ ਗੱਲ ਇਹ ਹੈਗੀ monsoon ਪਾਉਣਾ ਐਕਟਿਵ ਹੋਣੀ ਹੈ। ਚੌਦਾਂ ਤੋਂ ਪੁਰੇ ਦੀ ਵਾਪਸੀ ਵੀ ਜਿਹੜੀ ਚੰਗੀ ਰਫ਼ਤਾਰ ਨਾਲ ਹੋਊਗੀ, ਜਿਹਦੇ ਨਾਲ ਹੁਮਸ ਵੱਟ ਵਾਲੀ ਗਰਮੀ ਵੀ ਘਟੂ ਮੀਂਹ ਦੀਆਂ ਕਾਰਵਾਈਆਂ ਵੀ ਜਿਹੜੀਆਂ ਵਧੇਰੇ ਇਲਾਕਿਆਂ 'ਚ ਦੇਖਣ ਨੂੰ ਮਿਲਣਗੀਆਂ। ਤੇ ਕੱਲ ਨੂੰ ਜਿਹੜੀਆਂ ਕਾਰਵਾਈਆਂ ਹੋਣਗੀਆਂ ਬਾਰਾਂ ਅਗਸਤ ਨੂੰ ਜਾਂ ਤੇਰਾਂ ਨੂੰ ਹੋਣਗੀਆਂ, ਤੇਰਾਂ ਨੂੰ ਹਲੇ ਘੱਟ ਸੰਭਾਵਨਾ ਰਹੂ, ਬਾਰਾਂ ਅਗਸਤ ਨੂੰ ਟੁੱਟਵੀਂ ਕਾਰਵਾਈ ਬਹੁਤੇ ਇਲਾਕਿਆਂ 'ਚ ਦੇਖਣ ਨੂੰ ਮਿਲ ਸਕਦੀ ਆ। ਪਰ ਫਿਰ ਵੀ ਪੰਜਾਬ ਦੇ ਹਿਮਾਚਲ ਨਾਲ ਲੱਗਦੇ ਜ਼ਿਲ੍ਹਿਆਂ 'ਚ ਮੀਂਹ ਜਿਹੜਾ ਭਾਰੀ ਰਹਿ ਸਕਦਾ, ਇਦਾਂ ਦੀ ਪੋਸੀਬਿਲਿਟੀ ਜਾਪ ਰਹੀ ਹੈ। ਜੇ ਅੱਜ ਦੀ ਗੱਲ ਕੀਤੀ ਜਾਵੇ ਤਾਂ ਅੱਜ ਵੀ ਪੰਜਾਬ ਦੇ ਜਿਹੜੇ ਪੁਆਧ ਦੇ ਇਲਾਕੇ ਨੇ, ਚੰਡੀਗੜ੍ਹ, ਮੋਹਾਲੀ, ਰੋਪੜ, ਨੰਗਲ ਏਰੀਆ ਹੋ ਗਿਆ ਜਾਂ ਪਟਿਆਲਾ ਦੇ ਸੰਗਰੂਰ ਦੇ ਥੋੜੇ ਬਹੁਤ ਇਲਾਕਿਆਂ 'ਚ ਅੱਜ ਮੀਂਹ ਦੀਆਂ ਕਾਰਵਾਈਆਂ ਚੱਲਦੀਆਂ ਰਹੀਆਂ ਨੇ। ਕੁਝ ਕੁ ਇਲਾਕਿਆਂ 'ਚ, ਪੁਆਧ ਦੇ ਇਲਾਕਿਆਂ 'ਚ ਝੜੀ ਨੁਮਾ ਮਾਹੌਲ ਰਿਹਾ। ਤੜਕਸਾਰ ਤੋਂ ਮੀਂਹ ਦੀਆਂ ਕਾਰਵਾਈਆਂ ਇਹ ਸ਼ੁਰੂ ਹੋਈਆਂ ਸੀ, ਜਿਹੜੀਆਂ ਦਿਨ ਛਿਪਣ ਤੱਕ ਚੱਲਦੀਆਂ ਰਹੀਆਂ ਤੇ ਹੌਲੀ ਹੌਲੀ ਇਹ ਬੱਦਲ ਜਿਹੜਾ ਕਮਜ਼ੋਰ ਪੈਂਦਾ ਫਤਿਹਾਬਾਦ ਤੱਕ ਕਿਨਮਿਨ ਲੈ ਕੇ ਪਹੁੰਚ ਚੁੱਕਿਆ ਹੈਗਾ ਦਿਨ ਛਿਪਦੇ ਦੇ ਨਾਲ। ਪਰ ਅੱਜ ਅੱਧੀ ਰਾਤ ਤੋਂ ਬਾਅਦ ਜਾਂ ਕੱਲ ਤੜਕਸਾਰ ਪੰਜਾਬ ਦੇ ਬਹੁਤੇ ਇਲਾਕਿਆਂ 'ਚ ਮੀਂਹ ਦੀ ਕਾਰਵਾਈ ਹੋ ਸਕਦੀ ਆ। ਪਰ ਮੇਨ ਮੁੱਖ ਸਿਸਟਮ ਜਿਹੜਾ ਨਾਰਥ ਈਸਟ ਪੰਜਾਬ ਰਹੂ, ਉੱਤਰ ਪੂਰਬੀ ਇਲਾਕੇ ਨੇ ਜਿਹੜੇ ਪੰਜਾਬ ਦੇ, ਉਹ ਮੁੱਖ ਰਹਿ ਸਕਦੇ ਨੇ। ਤੇ ਹਿਮਾਚਲ ਦੇ ਵਿੱਚ ਭਾਰੀ ਤੋਂ ਬਹੁਤ ਭਾਰੀ ਮੀਂਹ ਦੀ ਸੰਭਾਵਨਾ ਰਹੂ, ਖਾਸ ਕਰਕੇ ਬਾਰਾਂ ਅਗਸਤ ਨੂੰ ਵੀ ਰਹੂ ਤੇ ਚੌਦਾਂ ਪੰਦਰਾਂ ਅਗਸਤ ਨੂੰ ਵੀ ਰਹੂਗੀ, ਜਿਹੜੀ ਕਿ ਖਤਰੇ ਦੀ ਘੰਟੀ ਹੋ ਸਕਦੀ ਹੈ, ਕਿਉਂਕਿ ਡੈਮਾਂ ਦੇ ਵਿੱਚ ਪਾਣੀ ਦਾ ਲੈਵਲ ਜਿਹੜਾ ਲਗਾਤਾਰ ਵੱਧ ਰਿਹਾ, ਰੋਜ਼ਾਨਾ ਫੁੱਟ, ਦੋ ਫੁੱਟ, ਕਦੇ ਤਿੰਨ ਫੁੱਟ, ਕਦੇ ਚਾਰ ਫੁੱਟ ਵੱਧ ਰਿਹਾ ਹੈਗਾ। ਪਰ ਭਾਖੜਾ ਡੈਮ ਤੋਂ ਓਨਾ ਰਿਲੀਜ਼ ਨਹੀਂ ਕੀਤਾ ਜਾ ਰਿਹਾ ਹੈਗਾ। ਪਰ ਜਿਵੇਂ ਹੁਣ ਆਉਂਦੇ ਦਿਨਾਂ ਵਿੱਚ ਮੀਂਹ ਦੀ ਸੰਭਾਵਨਾ ਬਹੁਤੇ ਇਲਾਕਿਆਂ 'ਚ ਦਿਖਾਈ ਦੇ ਰਹੀ ਹੈ ਹਿਮਾਚਲ ਦੇ, ਜੇ ਹਿਮਾਚਲ ਵਿੱਚ ਵੀ ਭਾਰੀ ਮੀਂਹ ਪੈਂਦਾ ਤਾਂ ਉਹਦਾ ਨੁਕਸਾਨ ਆ ਜਿਹੜਾ ਪੰਜਾਬ ਨੂੰ ਹੀ ਹੋ ਸਕਦਾ ਹੈਗਾ, ਜਾਂ ਜਿਹੜਾ ਹੁਣ ਪੌਂਗ ਡੈਮ ਤੋਂ ਪਾਣੀ ਛੱਡਿਆ ਜਾ ਰਿਹਾ ਹੈਗਾ, ਉਹਦਾ ਨੁਕਸਾਨ ਆ ਜਿਹੜਾ ਬਿਆਸ ਦੇ ਨਾਲ ਲੱਗਦੇ ਪਿੰਡਾਂ ਨੂੰ ਹੋ ਰਿਹਾ ਹੈਗਾ। ਤੇ ਕੁਝ ਇਲਾਕੇ ਇਦਾਂ ਦੇ ਨੇ, ਸੁਲਤਾਨਪੁਰ ਲੋਧੀ ਦੇ ਜਾਂ ਹਰੀਕੇ ਹੈੱਡ ਦੇ ਇਲਾਕੇ ਇਦਾਂ ਦੇ ਨੇ ਜਿੱਥੇ ਪਿੰਡਾਂ ਵਿੱਚ ਵੀ ਜਿਹੜਾ ਕਾਫੀ ਹੜ੍ਹ ਦੇ ਹਾਲਾਤ ਜਿਹੜੇ ਮੌਜੂਦਾ ਸਮੇਂ ਵੀ ਬਣੇ ਹੋਏ ਨੇ। ਜੇ ਹੁਣ ਮੀਂਹ ਦੀਆਂ ਕਾਰਵਾਈਆਂ ਕੱਲ ਤੋਂ ਵੱਧਦੀਆਂ ਹੈਗੀਆਂ ਜਾਂ ਚੌਦਾਂ ਪੰਦਰਾਂ ਅਗਸਤ ਤੋਂ ਵੱਧਦੀਆਂ ਹੈਗੀਆਂ ਨੇ, ਤਾਂ ਜਿਹੜਾ ਨੁਕਸਾਨ ਦਾ ਜਿਹੜਾ ਏਰੀਆ ਗਾ ਉਹ ਵੱਧ ਸਕਦਾ ਹੈਗਾ ਤੇ ਭਾਖੜਾ ਡੈਮ ਵਿੱਚ, ਪੌਂਗ ਡੈਮ ਵਿੱਚ ਪਾਣੀ ਦਾ ਲੈਵਲ ਇੱਕਦਮ ਹੋਰ ਉੱਪਰ ਨੂੰ ਜਾ ਸਕਦਾ ਹੈਗਾ ਗਾ। ਸੋ ਇਹ ਖਤਰੇ ਦੀ ਘੰਟੀ ਤਾਂ ਹੈਗੀ ਹੈਗੀ ਆ, ਹਿਮਾਚਲ ਲਈ ਤਾਂ ਹੈਗੀ ਹੈਗੀ ਆ। ਲੈਂਡਸਲਾਈਡ ਦੀਆਂ, ਬੱਦਲ ਫਟਣ ਦੀਆਂ ਘਟਨਾਵਾਂ ਜਿਹੜੀਆਂ ਅਨੇਕਾਂ ਥਾਵਾਂ ਤੇ ਵਾਪਰ ਸਕਦੀਆਂ ਨੇ, ਨਾਲ ਹੁੰਦੇ ਪੰਜਾਬ ਦੇ ਵਿੱਚ ਵੀ ਇਹ ਜਿਹੜਾ ਪਾਣੀ ਨੁਕਸਾਨ ਕਰ ਸਕਦਾ ਹੈਗਾ। ਤੇ ਹੇਠਲੇ ਇਲਾਕਿਆਂ 'ਚ ਜਾਂ ਸ਼ਿਮਲਾ, ਮੰਡੀ, ਇਹਨਾਂ ਇਲਾਕਿਆਂ 'ਚ ਜਿਹੜਾ ਭਾਰੀ ਮੀਂਹ ਪਊਗਾ, ਉਹ ਜਿਹੜਾ ਸਾਰਾ ਪਾਣੀ ਹੋਊਗਾ ਜਾਂ ਪੁਆਧ ਏਰੀਏ 'ਚ ਮੀਂਹ ਪਊਗਾ, ਉਹ ਸਾਰਾ ਪਾਣੀ ਜਿਹੜਾ ਘੱਗਰ ਦਰਿਆ ਦੇ ਵਿੱਚ ਦੀ ਹੁੰਦਾ ਹੋਇਆ ਹਰਿਆਣੇ ਵੱਲ ਨੂੰ ਜਾਂ ਉੱਤਰੀ ਰਾਜਸਥਾਨ ਤੱਕ ਵੀ ਮਾਰ ਕਰ ਸਕਦਾ ਹੈਗਾ। ਹਾਲਾਂਕਿ ਇਹ ਕਿਆਸ ਨੇ, ਮੀਂਹ ਜੇ ਭਾਰੀ ਪੈਂਦਾ ਤਾਂ ਇਦਾਂ ਦੀ ਪੋਸੀਬਿਲਿਟੀ ਹੈਗੀ ਆ, ਸੰਭਾਵਨਾ ਹੈਗੀ ਆ ਵੀ ਇਦਾਂ ਵਾਪਰ ਸਕਦਾ, ਕਿਉਂਕਿ ਘੱਗਰ ਦੇ ਉੱਪਰ, ਘੱਗਰ ਦਰਿਆ ਦੇ ਉੱਪਰ ਤਾਂ ਕੋਈ ਡੈਮ ਵੀ ਨਹੀਂ ਹੈਗਾ ਜਿਹਨੂੰ ਪਾਣੀ ਨੂੰ ਜਿਹੜਾ ਕੰਟਰੋਲ ਕੀਤਾ ਜਾ ਸਕੇ। ਸੋ ਉਹ ਜਿਹੜਾ ਪਾਣੀ ਹੁੰਦਾ ਆਊਟ ਫਲੋ ਹੁੰਦਾ, ਮਤਲਬ ਕਿ ਉਹ ਇਦਾਂ ਹੀ ਚੱਲਦਾ ਰਹਿੰਦਾ। ਜਦੋਂ ਮੀਂਹ ਪੈ ਗਿਆ ਤਾਂ ਇੱਕਦਮ ਹੀ ਘੱਗਰ ਦਾ ਦਰਿਆ ਜਿਹੜਾ ਭਰਨਾ ਸ਼ੁਰੂ ਹੋ ਜਾਂਦਾ ਹੈਗਾ। ਸੋ ਮੋਟੀ ਜਿਹੀ ਗੱਲ ਇਹ ਹੈਗੀ, ਅਗਲੇ ਦਿਨਾਂ ਵਿੱਚ ਹੁਣ ਮੀਂਹ ਦੀਆਂ ਕਾਰਵਾਈਆਂ ਹੁੰਦੀਆਂ ਰਹਿਣਗੀਆਂ ਇੱਕ ਅੱਧੇ ਦਿਨ ਦੇ ਗੈਪ ਦੇ ਨਾਲ। ਕੱਲ ਬਾਰਾਂ ਅਗਸਤ ਤੋਂ ਕਾਰਵਾਈਆਂ ਸ਼ੁਰੂ ਹੋ ਜਾਣਗੀਆਂ। ਹਾਲਾਂਕਿ ਕੱਲ ਨੂੰ ਇਹ ਨਹੀਂ ਹੈਗਾ ਵੀ ਸਾਰੇ ਇਲਾਕਿਆਂ 'ਚ ਇੱਕੇ ਦਿਨ ਹੀ ਮੀਂਹ ਪੈ ਜਾਊਗਾ, ਕੱਲ ਤੋਂ ਕਾਰਵਾਈਆਂ ਟੁੱਟਣੀਆਂ ਸ਼ੁਰੂ ਹੋਣਗੀਆਂ, ਪਰ ਪੰਜਾਬ ਦੇ ਉੱਤਰ ਪੂਰਬੀ ਇਲਾਕੇ ਪਟਿਆਲਾ, ਜਲੰਧਰ, ਕਪੂਰਥਲਾ, ਹੁਸ਼ਿਆਰਪੁਰ, ਨਵਾਂ ਸ਼ਹਿਰ, ਅੰਮ੍ਰਿਤਸਰ, ਤਰਨਤਾਰਨ ਜਾਂ ਰੋਪੜ, ਚੰਡੀਗੜ੍ਹ, ਮੋਹਾਲੀ ਦੇ ਇਲਾਕੇ ਹੋ ਗਏ, ਇਹਨਾਂ 'ਚ ਕਾਰਵਾਈ ਜਿਹੜੀ ਮੁੱਖ ਰਹੂਗੀ ਅਗਲੇ ਦੋ ਤਿੰਨ ਦਿਨ। ਪਰ ਚੌਦਾਂ ਤੇ ਪੰਦਰਾਂ ਅਗਸਤ ਨੂੰ ਕਾਰਵਾਈ ਪੰਜਾਬ ਦੇ ਦੱਖਣ ਪੱਛਮੀ ਇਲਾਕਿਆਂ ਵਿੱਚ ਵੀ ਜਿਹੜੀ ਵੱਧ ਕੇ ਹੋ ਸਕਦੀ ਹੈ। ਸਿਸਟਮ ਜਿਹੜਾ ਉੱਨੀ ਵੀਹ ਅਗਸਤ ਤੱਕ ਇੱਕ ਦੋ ਦਿਨ ਦੇ ਗੈਪ ਨਾਲ ਮੀਂਹ ਦਿੰਦਾ ਰਹੂਗਾ ਪੰਜਾਬ ਵਿੱਚ ਵੀ, ਹਰਿਆਣਾ ਵਿੱਚ ਵੀ। ਹਰਿਆਣਾ ਦੇ ਬਹੁਤੇ ਖੇਤਰਾਂ 'ਚ ਦਰਮਿਆਨੇ ਤੋਂ ਭਾਰੀ ਮੀਂਹ ਦੀ ਸੰਭਾਵਨਾ ਰਹੂਗੀ। ਉੱਤਰੀ ਰਾਜਸਥਾਨ ਜਿੱਥੇ ਮੌਸਮ ਖੁਸ਼ਕ ਚੱਲ ਰਿਹਾ, ਕਈ ਦਿਨਾਂ ਤੋਂ ਮੌਨਸੂਨ ਦੀ ਜਿਹੜੀ ਸੁਸਤੀ ਬਣੀ ਆ, ਉੱਥੇ ਵੀ ਜਿਹੜੀ ਮੌਨਸੂਨ ਐਕਟਿਵ ਹੁੰਦੀ ਦਿਖਾਈ ਦੇਊਗੀ ਚੌਦਾਂ ਪੰਦਰਾਂ ਅਗਸਤ ਤੋਂ। ਹਾਲਾਂਕਿ ਕੱਲ ਨੂੰ ਬਾਰਾਂ ਅਗਸਤ ਨੂੰ ਵੀ ਕਿਤੇ ਕਿਤੇ ਹਨੂਮਾਨਗੜ੍ਹ, ਗੰਗਾਨਗਰ ਦੇ ਇਲਾਕਿਆਂ 'ਚ ਮੀਂਹ ਦੀਆਂ ਕਾਰਵਾਈਆਂ ਵੇਖਣ ਨੂੰ ਮਿਲ ਸਕਦੀਆਂ ਨੇ। ਸੋ ਹਾਲ ਦੀ ਘੜੀ ਇੰਨੀ ਕੁ ਅਪਡੇਟ ਹੈ ਜੀ। ਜੁੜੇ ਰਹੋ ਮੌਸਮ ਪੰਜਾਬ ਦਾ ਚੈਨਲ ਦੇ ਨਾਲ ਜੀ। ਧੰਨਵਾਦ।